ਬਸੀ ਪਠਾਣਾ ਦੇ ਵਿਕਾਸ ਵਿੱਚ ਇੱਕ ਨਵਾਂ ਅਧਿਆਇ ਸ਼ੁਰੂ ਹੋਇਆ ਹੈ, ਜਿਸ ਵਿੱਚ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਵਾਰਡ ਨੰਬਰ 8 ਅਤੇ 9 ਵਿੱਚ ਇੰਟਰਲਾਕਿੰਗ ਦਾ ਕੰਮ ਸ਼ੁਰੂ ਕੀਤਾ। ਇਹ ਪ੍ਰੋਜੈਕਟ ਨਾ ਸਿਰਫ ਸਥਾਨਕ ਨਿਵਾਸੀਆਂ ਨੂੰ ਸਹੂਲਤ ਪ੍ਰਦਾਨ ਕਰੇਗਾ, ਬਲਕਿ ਖੇਤਰ ਦੇ ਵਿਕਾਸ ਵਿੱਚ ਵੀ ਮਹੱਤਵਪੂਰਨ ਭੂਮਿਕਾ ਨਿਭਾਏਗਾ।
ਅੱਜ 8 ਨੰਬਰ ਤੇ 9 ਨੰਬਰ ਵਾਰਡ ਦੇ ਵਿੱਚ ਇੰਟਰਲੌਕ ਟਾਈਲਾਂ ਦਾ ਕੰਮ ਜਿਹੜਾ ਬਹੁਤ ਲੰਮੇ ਸਮੇਂ ਤੋਂ ਅਟਕਿਆ ਹੋਇਆ ਸੀਗਾ, ਉਹ ਸ਼ੁਰੂ ਕਰਵਾਇਆ ਗਿਆ ਤੇ ਤਕਰੀਬਨ 13-14 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਇਹ ਕੰਮ ਅੱਜ ਦਾ, ਜਿਹਦਾ ਅਸੀਂ ਉਦਘਾਟਨ ਕੀਤਾ। ਹੁਣ ਸਾਰੇ ਕੌਂਸਲਰ ਸਾਹਿਬਾਨਾਂ ਨੇ ਤੇ ਗਲੀ ਮੁਹੱਲੇ ਦੇ ਜਿਹੜੇ ਲੋਕ ਰਹਿੰਦੇ ਨੇ, ਉਹਨਾਂ ਨੇ ਸਾਰਿਆਂ ਰਲ ਕੇ ਕੰਮ ਕੀਤਾ। ਸੋ ਇਹ ਬੜਾ ਵਧੀਆ ਤਰੀਕੇ ਨਾਲ ਬਣਾਵਾਂਗੇ ਤੇ ਚੰਗੀ ਜਿਹੜੀ ਆ ਗਲੀ ਬਣਾ ਕੇ ਦੇਵਾਂਗੇ ਚੰਗਾ।
ਜਿਹੜੇ ਬਾਕੀ ਵਾਰਡ ਰਹਿੰਦੇ ਆ, ਉਹਨਾਂ ਦਾ ਕੰਮ ਕਦ ਤੱਕ ਸ਼ੁਰੂ ਹੋਊ?
ਬਿਲਕੁਲ ਜੀ, ਸਾਡੇ ਕੋਲੇ ਤਕਰੀਬਨ ਕਿੰਨਿਆਂ ਦਾ ਪਾਸ?
29 ਗਲੀਆਂ ਜੀ।
29 ਗਲੀਆਂ ਜਿਹੜੀਆਂ ਟੋਟਲ ਨੇ, ਉਹ ਆਪਣੇ ਕੋਲੇ ਹੈਗਾ ਕੰਮ ਤੇ ਉਹ ਸਾਰਿਆਂ 'ਚ ਹੀ, ਜਿਵੇਂ ਅੱਜ ਦਾ ਕੀਤਾ, ਕੱਲ੍ਹ ਜਾਂ ਪਰਸੋਂ ਦਾ ਕਰ ਦਾਂਗੇ, ਸਾਰਿਆਂ ਦਾ ਆਪਾਂ ਸ਼ੁਰੂ ਕਰਾ ਲਾਂਗੇ ਨਾਲ ਨਾਲ। ਅਸੀਂ ਲੋਕਾਂ ਨੂੰ ਨਾਲ ਲੈ ਕੇ ਕੰਮ ਕਰਾਉਣਾ ਚਾਹੁੰਦੇ ਹਾਂ। ਮੈਂ ਦੱਸਣਾ ਚਾਹੁੰਦਾ, ਤੁਸੀਂ ਦੇਖਿਆ ਜਦੋਂ ਵੀ ਮੈਂ ਕੋਈ ਗਲੀ ਬਣਾਉਣਾ ਤੇ ਮੈਂ ਉੱਥੋਂ ਦੇ ਲੋਕਾਂ ਨੂੰ ਕਹਿੰਦਾ ਕਿ ਤੁਸੀਂ ਆਪ ਧਿਆਨ ਰੱਖੋ ਜੋ ਬਣ ਰਹੀ ਹੈ, ਕੱਲ੍ਹ ਨੂੰ ਕੋਈ ਇਹਨਾਂ ਨੂੰ ਦਿੱਕਤ ਨਾ ਆਵੇ। ਠੇਕੇਦਾਰ ਸਾਹਿਬ ਨੂੰ ਵੀ ਸਪੈਸ਼ਲ ਕਿਹਾ ਗਿਆ ਵੀ ਭਰਾ ਮੇਰੇ ਆ, ਕੱਲ੍ਹ ਨੂੰ ਉਹ ਇਸ ਗੱਲ ਦੀ ਕਿੱਲਤ ਨਾ ਆਵੇ ਵੀ ਅੱਜ ਟੁੱਟ ਗਈ, ਕੱਲ੍ਹ ਬਣਾਈ, ਅੱਜ ਟੁੱਟ ਗਈ, ਇਦਾਂ ਦਾ ਕੋਈ ਕੰਮ ਨਹੀਂ ਹੋਊਗਾ। ਸੋ ਆਪਾਂ ਜੋ ਕੰਮ ਕਰਾਂਗੇ, ਚੰਗਾ ਚੰਗਾ ਪਾਇਦਾਰ ਕੰਮ ਹੋਊਗਾ। ਸੋ
ਸਰ, ਨਾਮਦੇਵ ਰੋਡ ਦਾ 90 ਲੱਖ ਰੁਪਏ ਆਇਆ ਜੀ, ਉਹ ਸੜਕ ਕਦੋਂ ਤੱਕ ਬਣ ਜੂਗੀ?
ਉਹਦਾ ਜੀ ਮੇਰੇ ਖਿਆਲ ਮੀਟਿੰਗ ਤੇ ਖੜਾ, ਲਾਸਟ ਮੀਟਿੰਗ ਤੇ ਖੜਾ ਜੀ। ਉਹ ਸਾਡਾ ਜਿਹੜਾ ਸਾਨੂੰ ਉਹਦੇ ਨਾਲ ਕੋਈ, ਅਸੀਂ ਤਾਂ ਪਹਿਲਾਂ ਹੀ ਕਰਵਾ ਦਿੱਤਾ। ਹੁਣ ਉਹ ਜਿਹੜਾ ਹੈਗਾ ਦੇਖੋ ਕਦੋਂ ਮਤਲਬ ਅੱਖ ਖੁੱਲਦੀ ਆ, ਮੀਟਿੰਗ ਹੁੰਦੀ ਆ। ਜਦੋਂ ਮੀਟਿੰਗ ਕਰਨਗੇ ਉਹਨਾਂ ਦੇ, ਇਹ ਅਧਿਕਾਰ ਖੇਤਰ ਮੀਟਿੰਗ ਦਾ ਪ੍ਰਧਾਨ ਜੀ ਦਾ ਹੁੰਦਾ। ਸੋ ਸਾਡੇ ਵੱਲੋਂ ਕੋਈ ਉਹ ਨਹੀਂ, ਪੰਜਾਬ ਸਰਕਾਰ ਵੱਲੋਂ ਕੋਈ ਉਹ ਨਹੀਂ, ਮੁੱਖ ਮੰਤਰੀ ਸਾਹਿਬ ਵੱਲੋਂ ਕੋਈ ਉਹ ਨਹੀਂ। ਅਸੀਂ ਹਮੇਸ਼ਾ ਚੜ੍ਹਦੀ ਕਲਾ ਲਈ ਕੰਮ ਕਰਨਾ ਚਾਹੁੰਦੇ ਹਾਂ, ਪਰ ਜਦੋਂ ਉੱਥੇ ਮੀਟਿੰਗ ਹੋਊਗੀ, ਦੇਖੋ ਮੀਟਿੰਗ ਪਿੱਛੇ ਤੁਹਾਨੂੰ ਪਤਾ ਪਿਛਲੇ 2-3 ਸਾਲਾਂ 'ਚ ਪੰਜ ਛੇ ਤਾਂ ਮੀਟਿੰਗਾਂ ਹੋਈਆਂ ਨੇ ਸਾਰੀਆਂ। ਸੋ ਸ਼ਹਿਰ ਦਾ ਕੰਮ ਜਿਹੜਾ ਲੋਕਾਂ ਨੂੰ ਨਹੀਂ ਪਤਾ, ਲੋਕ ਸਿਰਫ ਐਮਐਲਏ ਨੂੰ ਤਾਂ ਸਰਕਾਰ ਨੂੰ ਮਾੜਾ ਕਹਿੰਦੇ ਹੁੰਦੇ ਨੇ, ਕਿਉਂਕਿ ਚਲੋ ਲੋਕਾਂ ਨੂੰ ਇਹਦੀ ਸਮਝ ਵੀ ਨਹੀਂ ਹੁੰਦੀ। ਪਰ ਐਕਚੁਅਲ 'ਚ ਕੀ ਹੁੰਦਾ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅੱਜ ਦੱਸ ਹੀ ਦੇਣਾ ਚਾਹੁੰਦਾ, ਐਕਚੁਅਲ 'ਚ ਕੀ ਹੁੰਦਾ, ਜਿਹੜਾ ਸ਼ਹਿਰ ਦਾ ਕੰਮ ਹੁੰਦਾ ਉਹ ਸ਼ਹਿਰ ਦੇ ਪ੍ਰਧਾਨ ਨੇ ਕਰਨਾ ਹੁੰਦਾ, ਸ਼ਹਿਰ ਦੇ ਪ੍ਰਧਾਨ ਨੇ ਮੀਟਿੰਗ 'ਚ ਕਰਾਉਣਾ। ਜਦੋਂ ਮੀਟਿੰਗ ਹੀ ਨਹੀਂ ਹੁੰਦੀ ਆਪਣੇ ਕਈ ਕਈ ਮਹੀਨੇ, ਮਤਲਬ 3 ਸਾਲ 'ਚ ਮਤਲਬ ਪੰਜ ਛੇ ਕੁ ਮੀਟਿੰਗਾਂ ਹੋਈਆਂ ਹੋਣਗੀਆਂ ਸਾਰੀਆਂ, ਛੇ ਸੱਤ। ਸੋ ਇਸ ਕਰਕੇ ਆਹ ਵੀ ਕੰਮ ਜਿਹੜਾ ਆ ਇਹਨਾਂ ਕਰਕੇ ਲੇਟ ਹੋਇਆ, ਨਹੀਂ ਪੈਸੇ ਦੀ ਸਰਕਾਰ ਕੋਲੇ ਕੋਈ ਕਮੀ ਨਹੀਂ ਹੈਗੀ, ਪੈਸਾ ਬਹੁਤ ਪੈਸਾ ਆਉਂਦਾ ਸਾਡੇ ਕੋਲੇ, ਕੋਈ ਦਿੱਕਤ ਨਹੀਂ, ਪਰ ਜਦੋਂ ਹੁਣ ਮੀਟਿੰਗਸ ਹੋਣਗੀਆਂ, ਮੀਟਿੰਗ ਚੋਂ ਹੀ ਪਾਸ ਹੋਣਾ ਹੁੰਦਾ। ਸੋ ਲੋਕਾਂ ਨੂੰ ਮੈਂ ਤੁਹਾਡੇ ਚੈਨਲ ਰਾਹੀਂ ਦੱਸ ਦੇਣਾ ਚਾਹੁੰਦਾ ਕਿ ਮੇਰਾ ਆਪਣਾ ਸ਼ਹਿਰ ਹੈ ਯਾਰ, ਇੱਥੇ ਜੰਮੇ ਪਲੇ ਆ, ਤੂੰ ਮੇਰੀ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਇਹਨੂੰ ਸੋਹਣਾ ਬਣਾ ਕੇ ਰੱਖਣਾ, ਇਹਨੂੰ ਵਧੀਆ ਬਣਾਉਣਾ, ਪਰ ਉਹਦੇ ਲਈ ਜਿਹੜੀ ਕਾਗਜ਼ ਕਲਮ ਚੱਲਣੀ ਹੈਗੀ ਆ, ਉਹ ਉੱਥੇ ਦੇ ਪ੍ਰਧਾਨ ਦੀ ਹੁੰਦੀ ਹੈ। ਸੋ ਜਦੋਂ ਪ੍ਰਧਾਨ ਜੀ ਮੀਟਿੰਗ, ਮੈਂ ਤਾਂ ਕਹਿੰਦਾ ਕੱਲ੍ਹ ਨੂੰ ਕਰ ਲੈਣ, ਪਰਸੋਂ ਨੂੰ ਕਰ ਲੈਣ, ਮੀਟਿੰਗ ਕਰਨ, ਉਹ 'ਚ ਨਿਬੇੜਾ ਕਰ ਦੇਣ ਸਾਰਾ ਜਿਹੜਾ ਹੈਗਾ, ਜਿਹੜੇ ਜਿਹੜੇ ਕੰਮ ਕਰਨ ਵਾਲੇ ਆਪਣਾ ਕਰਵਾ ਲੈਣ। ਮੇਰੇ ਵੱਲੋਂ ਕੋਈ ਨਹੀਂ।
ਬਾਜ਼ਾਰ ਵੱਲੋਂ ਸਮੱਸਿਆ ਦੱਸੀ ਜਾਂਦੀ ਵੀ ਬਾਥਰੂਮਾਂ ਦੀ ਸਮੱਸਿਆ ਮਾਰਕੀਟ ਦੇ ਵਿੱਚ, ਮੇਨ ਬਾਜ਼ਾਰ ਹੈ, ਉਹਦੇ ਬਾਰੇ ਵੀ ਥੋੜ੍ਹਾ ਜਿਹਾ।
ਦੇਖੋ, ਜਿਹੜੇ ਵਾਸ਼ਰੂਮਸ ਨੇ, ਆਪਾਂ ਨੂੰ ਹਰੇਕ ਜਗ੍ਹਾ ਕਿੱਲਤ ਆ। ਇਹ ਜਿਵੇਂ ਹੁਣ
ਪੈਸੇ ਹੈਗੇ ਜੀ,
ਸਰ, ਪੈਸੇ ਹੈਗੇ ਆ, ਜਗ੍ਹਾ ਨਹੀਂ ਹੈਗੀ ਆਪਣੇ ਕੋਲ ਬਾਥਰੂਮ ਬਾਜ਼ਾਰ।
ਮੈਂ ਮੈਂ ਦੱਸ ਮੈਂ ਦੱਸ ਤੇ ਇਹਦਾ ਦੱਸ ਦੇਣਾ ਚਾਹੁੰਦਾ, ਦੇਖੋ, ਆਪਾਂ ਸ਼ਹਿਰ ਦੇ ਦਿੱਕਤ ਸਾਰਿਆਂ ਨੂੰ ਪਤਾ ਹੁੰਦੀ ਆ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਜਿੰਨੇ ਵੀ ਆਪਾਂ ਸਾਰੇ ਖੜੇ ਆ, ਅਸੀਂ ਪਰੇਸ਼ਾਨੀ ਦੱਸ ਦਿੰਨੇ ਆ, ਉਹਦਾ ਹੱਲ ਨਹੀਂ ਲੱਭਦੇ।
ਪੈਸੇ ਜਗ੍ਹਾ ਪ੍ਰੋਵਾਈਡ ਕੱਲ੍ਹ ਨੂੰ ਕੰਮ ਸ਼ੁਰੂ ਕਰਾ।
ਜਦੋਂ ਤੱਕ ਆਪਾਂ ਪਰੇਸ਼ਾਨੀ ਦਾ ਹੱਲ, ਕੋਈ ਵੀ ਪ੍ਰੋਬਲਮ ਇਦਾਂ ਦੀ ਨਹੀਂ ਹੁੰਦੀ ਜਿਹਦਾ ਹੱਲ ਨਾ ਨਿਕਲੇ। ਮੈਂ ਤੁਹਾਨੂੰ ਪਤਾ ਸੁਭਾਅ ਮੁਤਾਬਕ ਮੈਂ ਕਦੇ ਝੂਠ ਨਹੀਂ ਬੋਲਦਾ। ਅੱਜ ਤਾਂ ਆਪਾਂ ਗੁਰੂ ਘਰ ਮੂਹਰੇ ਖੜੇ ਆ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਸਾਡੇ ਕੋਲੇ ਪੈਸੇ ਦੀ ਕੋਈ ਕਮੀ ਨਹੀਂ। ਹੁਣ ਜੇ ਅਸੀਂ ਅੱਜ ਇੱਥੇ ਬਾਥਰੂਮ ਬਣਾਉਣ ਲੱਗ ਜਾਈਏ, ਮੰਨ ਲਓ, ਠੀਕ ਆ, ਤਾਂ ਇੱਥੋਂ ਦੇ 20 ਬੰਦਿਆਂ ਨੇ ਜਾ ਕੇ ਚੱਲ ਜਾਣਾ ਵੀ ਇੱਥੇ ਨਾ ਬਣਾਓ ਜੀ, ਕਿਉਂਕਿ ਆਪਾਂ ਰਹਿੰਦੇ ਆ, ਆਪਣੇ ਦੇ ਘਰਾਂ 'ਚ ਬਾਥਰੂਮ ਆ ਨਾ। ਮੈਂ ਚਾਹੁੰਦਾ ਸਾਡਾ ਬਾਜ਼ਾਰ ਕਦੋਂ ਚੱਲੂਗਾ, ਬਾਜ਼ਾਰ ਕਦੋਂ ਚੱਲਦਾ ਹੁੰਦਾ, ਕੋਈ ਵੀ ਰੈਸਟੋਰੈਂਟ ਕਦੋਂ ਚੱਲਦਾ? ਜਦੋਂ ਉਹਨਾਂ ਦੇ ਵਾਸ਼ਰੂਮ ਸਾਫ਼ ਹੋਣ। ਪੈਟਰੋਲ ਪੰਪ ਤੇ ਲੋਕ ਵਾਸ਼ਰੂਮ ਸਾਫ਼ ਰੱਖਦੇ ਨੇ ਕਿ ਲੋਕ ਵਾਸ਼ਰੂਮ ਜਾਣਗੇ, ਪੰਪ ਤੇ ਤੇਲ ਪਾਉਣਗੇ। ਆਪਾਂ ਦੇਖਿਆ ਹੋਊਗਾ ਹੋਟਲਾਂ ਢਾਬੇ ਵਾਸ਼ਰੂਮ ਸਾਫ਼ ਹੁੰਦੇ ਨੇ ਕਿ ਉਰੇ ਆਉਣਗੇ ਲੋਕ। ਸਾਡੇ ਜੇ ਕੋਈ ਧੀ ਭੈਣ ਇੱਥੇ ਆ ਗਈ, ਸਾਡੀ ਮਾਂ, ਸਾਡੀ ਭੈਣ ਮੰਨ ਲਓ ਇੱਥੇ ਬਾਜ਼ਾਰ 'ਚ ਆ ਗਈ ਕੋਈ ਸਮਾਨ ਲੈਣ, ਘੰਟਾ 2 ਘੰਟੇ ਲੱਗਦੇ ਆ, ਤੇ ਜੇ ਉਹਨੇ ਵਾਸ਼ਰੂਮ ਜਾਣਾ, ਉਹਨੂੰ ਦਿੱਕਤ ਕਿੱਥੇ, ਉਹ ਕੌਣ ਜਾਣ, ਕਿੱਥੇ ਜਾਊਗੀ? ਸੋ ਆਪਾਂ ਤਾਂ ਉਰੇ ਰਹਿੰਦੇ ਹਾਂ, ਆਪਾਂ ਤਾਂ ਦਿੱਕਤ ਆਪਣੀ ਕਿ ਤਾਂ ਹੀ ਸਾਡੇ ਮਾਰਕੀਟ ਡਿਵੈਲਪ ਨਹੀਂ ਹੋ ਰਹੀ, ਸਾਡੇ ਬਾਜ਼ਾਰ ਦੇ ਸਾਡੇ ਜਿਹੜੇ ਕੰਮ ਨਹੀਂ ਹੋ ਰਹੇ। ਸੋ ਕੰਮ ਕਿਵੇਂ ਹੋਣਗੇ ਜੇ ਮਾਰਕੀਟ 'ਚ ਲੋਕ ਆਉਣਗੇ? ਲੋਕ ਇਦਾਂ ਆਉਣਗੇ, ਇਹ ਚੀਜ਼ਾਂ ਸਾਨੂੰ ਸਹੂਲਤਾਂ ਦੇਣੀਆਂ ਪੈਣਗੀਆਂ। ਮੈਂ ਇੱਕ ਐਗਜ਼ਾਮਪਲ ਦੇਣੀ ਚਾਹੁੰਦਾ। ਮੈਂ ਇੱਥੇ ਕੱਲ ਬਾਥਰੂਮ ਬਣਾ ਰਿਹਾ ਸੀਗਾ ਆਪਣੇ ਮੇਨ ਰੋਡ ਤੇ, ਇਹਨੂੰ ਇੱਥੇ ਨਾ ਜੀ ਕਰੋ, ਇਹਨੂੰ ਇੱਥੇ ਨਾ ਜੀ ਕਰੋ। ਮੈਂ ਕਿਹਾ ਯਾਰ ਤੁਸੀਂ ਬਣ ਲੈਣ ਦਿਓ, ਕਿਤੇ ਬਣਾ ਲਓ ਯਾਰ। ਮਤਲਬ ਹਰ ਗੱਲ ਨੂੰ ਆਪਾਂ ਇਹਨੂੰ ਐ ਨਾ ਕਰੋ ਜੀ। ਮਤਲਬ ਤੁਸੀਂ ਇਹ ਦੇਖੋ, ਅਸੀਂ ਉੱਥੇ ਤੁਸੀਂ ਉਹਨਾਂ ਲੋਕਾਂ ਦੀ ਆਪਾਂ ਕੋਈ ਗੱਲ ਨਹੀਂ ਕਰਦਾ ਜਿਹਨੇ ਸਾਡੇ ਸ਼ਹਿਰ ਨੂੰ ਕਮਾਈ ਦੇਣੀ ਹੈ। ਜਿਹੜੇ ਪਿੰਡਾਂ 'ਚ ਲੋਕ ਆਉਣੇ ਨੇ, ਉਹਨਾਂ ਨੇ ਸਾਨੂੰ ਆ ਕੇ ਕਮਾਉਣ, ਸਾਡੇ ਸ਼ਹਿਰ 'ਚ ਸਮਾਨ ਖਰੀਦਣਾ, ਉਹਨਾਂ ਸਾਡੀਆਂ ਭੈਣਾਂ ਨੇ, ਉਹਨਾਂ ਮਾਵਾਂ ਨੇ, ਉਹਨਾਂ ਬਜ਼ੁਰਗਾਂ ਨੇ, ਉਹਨਾਂ ਭਰਾਵਾਂ ਨੇ, ਸਾਡੇ ਨੇ ਵਾਸ਼ਰੂਮ ਕਿੱਥੇ ਜਾਣਾ? ਸੋ ਪੈਸੇ 'ਚ ਸਾਡੇ ਕੋਲ ਤੁਸੀਂ ਪੰਜ ਵਾਸ਼ਰੂਮ ਕਹੋ, ਆਪਾਂ ਉਹ ਬਣਾ ਦਿੰਦੇ ਹਾਂ, ਪਰ ਮਸਲਾ ਸਾਨੂੰ ਜਗ੍ਹਾ ਦੀ ਦਿੱਕਤ ਆਉਂਦੀ। ਤੇ ਲੋਕਾਂ ਨੂੰ ਮੇਰੀ ਬੇਨਤੀ ਇਹ ਹੈ ਕਿ ਭਾਈ ਆਪਣੇ ਘਰਾਂ 'ਚ ਵੀ ਸਾਡੇ ਜੀ ਨਾਲ ਬਣ ਗਿਆ, ਆਪਾਂ ਤਾਂ ਬੈੱਡਰੂਮ ਦੇ ਨਾਲ ਬਣਾਇਆ ਹੁੰਦਾ, ਆਪਣਾ ਵੀ ਤਾਂ ਵਾਸ਼ਰੂਮ ਆ ਜਿਹੜਾ ਉਹ ਜੀ ਸਾਡੇ ਇੱਥੇ ਨਾਲ ਬਣ ਗਿਆ ਸਾਡੇ, ਇਹਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਬਣ ਲੈਣ ਦਿਆ ਕਰੋ। ਸੋ ਆਪਾਂ ਜਿਹੜਾ ਚੰਗਾ ਕੰਮ ਆ, ਉਹਨੂੰ ਆਪਾਂ ਉਹ ਤੋਂ ਪਿੱਛੇ ਨਾ ਹਟੀਏ। ਸੋ ਸਾਰੇ ਸ਼ਹਿਰ ਦੇ ਜਿਹੜਾ ਕੰਮ, ਹੋਰ ਤੁਸੀਂ ਜੋ ਵੀ, ਤੁਸੀਂ ਮੀਡੀਆ ਵਾਲੇ ਖੜੇ ਹੋ, ਹੋਰ ਸਾਡੇ ਸਾਥ, ਤੁਹਾਨੂੰ ਵੀ ਜੇ ਕੋਈ ਸਮੱਸਿਆ ਲੱਗਦੀ ਹੈ, ਲੱਭਦੀ ਹੈ, ਤਾਂ ਮੈਨੂੰ ਦੱਸਿਆ ਕਰੋ, ਆਪਾਂ ਉਹਦਾ ਰਲ ਕੇ ਹੱਲ ਕਰਾਂਗੇ। ਠੀਕ ਹੈ।
ਕੁਐਸਚਨ ਹੈ ਜੀ, ਜਿਵੇਂ ਆਈਟੀਆਈ ਲਈ ਤੁਸੀਂ ਇੰਨਾ ਵਧੀਆ ਉਪਰਾਲਾ ਕਰਿਆ ਹੈ, ਬਸਤੀ ਦੇ ਦੋ ਦੋ ਗਰਾਊਂਡ ਹੋਰ ਨੇ, ਉਹਨਾਂ ਬਾਰੇ ਕੀ?
ਦੱਸੋ ਸਰ, ਜਿਹੜੇ ਹੈਗੇ ਨੇ ਆਪਾਂ ਉਹ ਵੀ ਕਰ ਦਿੰਦੇ ਆ।
ਸਰ, ਇੱਕ ਜਿਵੇਂ ਸੁਣਿਆ ਜਾਂਦਾ ਹੈ ਕਿ ਆਈਟੀਆਈ ਹਾਈ ਸਕੂਲ ਗਰਾਊਂਡ ਹੈ।
ਹਾਂਜੀ।
ਉਹਦੇ ਬਾਰੇ ਵੀ ਸਰ?
ਬਣਾ ਦਿੰਦੇ ਨੇ ਜੀ। ਹੋਰ ਸੇਵਾ ਦੱਸੋ ਜੀ।
ਗਰਾਊਂਡ ਤੇ ਪਾਰਕ ਲਈ ਤੁਸੀਂ ਜੋ ਵੀ ਕੰਮ ਲੈ ਕੇ ਆਉਂਗੇ, ਮੈਂ ਕਦੇ ਮਨਾ ਨਹੀਂ ਕਰਦਾ, ਕਿਉਂਕਿ ਇਹੀ ਸਾਡਾ ਹੱਲ ਹੈ, ਖੇਡਾਂ ਹੀ ਸਾਡੇ ਜੀਵਨ ਦਾ ਅੰਗ। ਠੀਕ ਹੈ ਜੀ, ਬਹੁਤ।
प्रॉपर्टी बेचने और खरीदने के लिए संपर्क करें फेयर डील प्रॉपर्टीज।